ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਵੈਸੇ ਜ਼ਿਆਦਾ ਟਾਈਮ ਨਹੀਂ ਵੇਸਟ ਕਰਾਂਗੇ। ਤਾਂ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਵਿੱਚ ਕੁਝ ਕਾਰਨ ਹੋਣ ਕਰਕੇ, ਵੀਡੀਓ ਅਪਲੋਡ ਨਾ ਹੋਣ ਕਰਕੇ ਦੋਸਤੋ, ਨਵਾਂ ਚੈਨਲ ਬਣਾ ਲਿਆ ਗਿਆ ਹੈ ਸੇਖੋਂ ਸਮਾਰਟ ਕਲਾਸਸ, ਜਿਸ ਨੂੰ ਤੁਸੀਂ ਜਾ ਕੇ ਸਬਸਕ੍ਰਾਈਬ ਕਰ ਲਓ ਅਤੇ ਜਦੋਂ 50 ਸਬਸਕ੍ਰਾਈਬਰ ਹੋ ਗਏ ਤਾਂ ਤੁਹਾਨੂੰ ਲਾਈਵ ਵੀਡੀਓ ਮਿਲਦੀ ਹੋ ਜਾਵੇਗੀ ਦੋਸਤੋ, ਜੋ ਕਿ ਤੁਹਾਡੇ ਪੇਪਰ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਵੇਗੀ ਦੋਸਤੋ, ਕਿਉਂਕਿ ਲਾਈਵ ਦੇ ਵਿੱਚ ਕੰਟੈਂਟ ਇੰਨਾ ਵਧੀਆ ਹੋਵੇਗਾ, ਮੈਂ ਲਾਈਵ ਵੀਡੀਓ ਹੀ ਦੇਵਾਂਗਾ ਤੁਹਾਨੂੰ। ਤਾਂ ਇਸ ਦੇ ਲਈ ਦੋਸਤੋ, ਪਹਿਲਾਂ 50 ਸਬਸਕ੍ਰਾਈਬਰ ਹੋਣੇ ਕੰਪਲਸਰੀ ਹਨ। ਤਾਂ ਦੋਸਤੋ, ਇਹ ਵੀਡੀਓ ਇਸ ਕਰਕੇ ਬਣਾਈ ਗਈ ਸੀ ਕਿਉਂਕਿ ਇਹ ਚੈਨਲ ਹੁਣ ਬੰਦ ਹੋਣ ਲੱਗਾ ਹੈ ਅਤੇ ਸੇਖੋਂ ਸਮਾਰਟ ਕਲਾਸਸ ਨਿਊ ਚੈਨਲ ਹੈ ਜੋ, ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਦੋਸਤੋ। ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ। ਸਤਿ ਸ਼੍ਰੀ ਅਕਾਲ ਜੀ।